SHO police ਮੁਰਦਾਬਾਦ।
ਸਾਡਾ ਬੰਦਾ ਮਰ ਗਿਆ।
ਬੰਦਾ ਕਢਾਤਾ ਸਿਫਾਰਸ਼ ਦੇ ਨਾਲ, ਬੰਦਾ ਕਢਾਤਾ ਸਿਫਾਰਸ਼ ਦੇ ਨਾਲ। ਸਾਡਾ ਬੰਦਾ ਮਾਰਤਾ। ਸਾਡਾ ਬੰਦਾ ਮਾਰਤਾ।
ਉਹ ਅੰਦਰ ਬੈਠਾ।
ਹਾਂ। ਖਾਓ। ਖਾਓ ਮੈਨੂੰ। ਸਾਡਾ
ਬੰਦਾ ਮਾਰਤਾ ਨੇ, ਬੰਦਾ ਛੱਡ ਦੇ।
ਸਾਰੇ ਕੋਲ
ਬੰਦਾ ਬੈਠਾ ਅੰਦਰ, ਜਿਹੜਾ ਬੰਦਾ ਜੇ ਸੱਟ ਨਹੀਂ ਲੱਗੀ, ਉਹ ਅੰਦਰ
ਸੱਟ ਨਹੀਂ ਵੱਜੀ।
ਗੱਡੀ ਟੁੱਟੀ ਆ, ਗੱਡੀ ਵੀ ਆਈ ਆ।
ਆ ਵੇਖੋ।
ਗੱਡੀ ਕਿਉਂ ਨਹੀਂ ਰੋਕੀ ਇਹਨਾਂ ਨੇ?
ਚੁੱਪ। ਸ਼ਰੇਆਮ, ਇੱਕ ਮਿੰਟ। ਬੰਦਾ ਮਾਰਿਆ ਸਾਡਾ। ਇੱਕ ਮਿੰਟ। ਉਲਟਾ ਪੁਲਿਸ ਕਹੀ ਜਾਂਦੀ ਆ, ਡਾਂਗਾਂ ਲਿਆਓ, ਮਾਰ ਦਿਓ। SHO ਸਾਹਿਬ ਬੈਠੇ ਆ। ਸਾਡਾ ਸਿਫਾਰਸ਼ੀ ਸਿਫਾਰਸ਼ੀ ਖੇਡੇ, ਇਹ ਮਜ਼ਹਬੀ ਫਸਾਈ ਜਾਂਦੇ ਆ, ਮਜ਼ਹਬੀ ਫਸਾਈ ਜਾਂਦੇ ਆ। ਇੱਕ ਮਿੰਟ, ਇੱਥੇ ਮੰਡੀ ਦੇ ਵਿੱਚ ਲੜਾਈ ਹੁੰਦੀ ਆ, ਮੰਡੀ ਦੇ ਵਿੱਚ ਲੜਾਈ ਹੁੰਦੀ ਆ ਔਰ ਬੰਦੇ ਮਾਰਤੇ, ਬੰਦੇ ਮਾਰਤੇ, ਮਾਰਤਾ, ਸਾਡਾ ਬੰਦਾ ਮਾਰਤਾ। SHO ਨੇ ਸ਼ਰੇਆਮ ਬੰਦਾ ਕਰਤਾ। ਮਾਰ ਦੋ। ਸਾਡਾ ਬੰਦਾ ਮਾਰਤਾ। ਸਾਡਾ ਬੰਦਾ। ਮੇਰੀ ਗੱਲ ਸੁਣੋ, ਮੈਂ ਮੰਨਦਾ, ਮੁੰਸ਼ੀ ਸਾਹਿਬ ਧਿਆਨ ਨਾਲ ਗੱਲ ਸੁਣੋ, ਮੈਂ ਬੜਾ ਸਤਿਕਾਰ ਕਰਦਾ ਸੀ ਇਹਨਾਂ ਸ਼ਰਮਾ ਜੀ ਦਾ। ਗੱਲ ਇਸ ਤਰ੍ਹਾਂ ਦੀ ਹੋਈ, ਇੱਕ ਮਿੰਟ, ਗੱਲ ਬੜੇ ਆਰਾਮ ਦੀ ਆ। ਕੀ ਹੋਇਆ ਕਿ ਲੜਾਈ ਹੋਈ ਮੰਡੀ ਦੇ ਵਿੱਚ, ਬੰਦਾ ਛਡਾਉਣ ਗਿਆ, ਉਹਦੇ ਭਰਾ ਦੇ ਚਪੇੜੇ ਮਾਰੇ, ਕੁੱਤਾ ਚੂੜਾ ਕਿਹਾ ਗਿਆ ਬੰਦੇ ਨੂੰ। ਮੈਂ ਸ਼ਰੇਆਮ ਸੱਚ ਕਹਿ ਰਿਹਾ, ਮੈਂ ਕਦੇ ਜਾਤ ਪਾਤ ਤੇ ਕਦੇ ਗੱਲ ਨਹੀਂ ਕੀਤੀ, ਨਾ ਮੈਂ ਕਰਾਂ ਤੇ ਨਾ ਮੈਂ ਅੱਜ ਕਰਾਂ। ਬੰਦੇ ਨੇ ਕੀ ਕੀਤਾ, ਉਹਨਾਂ ਨੇ ਪਾਵਾ ਮਾਰਿਆ ਢੂਈ ਦੇ ਵਿੱਚ, ਉਹਦਾ ਰੱਬ ਜਾਣੇ ਹੱਡੀ ਟੁੱਟੀ ਜਾਂ ਕੁਛ, ਬੰਦਾ ਇਸ ਟਾਈਮ ਗੁੰਮਸ਼ੁੰਮ ਪਿਆ। ਔਰ ਇੱਥੇ ਇੱਕ ਮੁੰਡਾ ਸਿਰ ਤੇ ਹੱਥ ਰੱਖ ਕੇ SHO ਦੀਆਂ ਡੰਡਿਆਂ ਤੇ ਬੰਦਾ ਸਾਡੇ ਹੱਥਾਂ ਚੋਂ ਲੈ ਕੇ ਗਏ ਆ, ਉਸ ਬੰਦਿਆਂ ਤੇ ਕਾਰਾਂ ਚੜ੍ਹਾਈਆਂ। ਨਹੀਂ, ਨਹੀਂ ਜੀ, ਨਹੀਂ। ਇਹ ਮੈਂ ਸਿਫਾਰਸ਼ੀ, ਸਿਫਾਰਸ਼ੀ ਜੇ ਕਿਸੇ ਨੇ ਖੇਡਣਾ, ਆ ਵੇਖੋ ਭਗਵੰਤ ਮਾਨ ਸਿਆਂ, ਤੇਰੀ ਸਰਕਾਰ ਦੇ ਵਿੱਚ ਸ਼ਰੇਆਮ ਧੱਕਾ ਹੋਇਆ ਅੱਜ, ਸ਼ਰੇਆਮ ਧੱਕਾ ਹੋਇਆ। ਜਿੱਥੇ ਪੁਲਿਸ ਦਾ ਸਾਥ ਦੇਣ ਦੀ SHO ਸਾਹਿਬ ਕਿੱਥੇ ਆ? ਇੱਧਰ ਤੁਹਾਡਾ ਸਾਥ ਦੇ। ਇੱਕ ਮਿੰਟ ਮੇਰਾ ਬਾਈ ਜੀ, ਮੈਂ ਕੋਈ ਗੱਲ ਗਲਤ ਨਹੀਂ ਕਰ ਰਿਹਾ। ਗੱਲ ਸੁਣੋ, ਮੇਰੀ ਗੱਲ ਸੁਣੋ। ਨਾ ਜੀ ਨਾ, ਮੇਰੀ ਗੱਲ ਸੁਣੋ, ਬਹਿ ਕੇ ਕਰਾਂਗੇ ਜਿੱਥੇ। ਇੱਕ ਮਿੰਟ ਯਾਰ, ਚੁੱਪ ਕਰੋ ਸਾਡਾ ਇੱਕ ਮਿੰਟ ਮੇਰੇ ਭਰਾ ਜੀ, ਵੀਡੀਓ ਨਹੀਂ, ਗੱਲ ਸੁਣੋ। ਜਿੱਥੇ ਪੁਲਿਸ ਦਾ ਸਾਥ ਦੇਣ ਦੀ ਲੋੜ ਪਈ ਆ, ਉੱਥੇ ਮੈਂ ਦਿੱਤਾ ਬਾਈ ਯਾਰ। ਬੂਹਾ ਲਾ ਲਓ। ਅੱਜ ਆਹ ਵੇਖੋ, ਨਿਆਂਪਾਲਕਾਂ ਨੂੰ ਮੱਥਾ ਟੇਕ ਕੇ ਚੱਲੇ ਆ। ਜੇ ਸਾਡੇ ਬੰਦੇ ਨੂੰ ਕੁਝ ਹੋਇਆ, ਇਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ। ਕਾਨੂੰਨ ਹੱਥਾਂ ਦੀਆਂ ਲਕੀਰਾਂ ਤੇ ਆ ਸ਼ਰੇਆਮ।
ਤਗੜਾ ਬੰਦਾ ਕੋਈ ਪੈਸੇ ਦੇ ਜਾਂਦਾ।
ਸਾਡੇ ਬੰਦੇ ਇਸ ਟਾਈਮ, ਸੁਣੋ ਗੱਲ, ਬੰਦੇ ਦੇ ਕੁਛ ਨਹੀਂ ਵੱਜਿਆ ਸੀ ਐਸਆਈ ਸਾਹਿਬ, ਕੁਛ ਨਹੀਂ ਹੋਇਆ ਸੀ, ਸਿਰਫ ਕੁਛ ਨਹੀਂ ਹੋਇਆ ਸੀ।
ਐਕਸੀਡੈਂਟ ਹੋਇਆ ਨਾ ਆ ਗੱਡੀ।
ਗੱਡੀ ਦਾ
ਜਨਾਬ, ਸਾਡਾ ਕੋਈ ਮੁੰਡਾ, ਸੱਟਾਂ ਮਾਰੀਆਂ ਸਾਡੇ ਮੁੰਡਾ।
ਤੁਸੀਂ ਅੰਦਰ ਦੇਣਾ ਦਿਓ ਮੈਨੂੰ।
ਛੋਟੇ ਵੀਰ।
ਵੀਰੇ, ਵੱਡੀ ਸਾਡੀ ਬਣਾਉਣੀ, ਸਾਨੂੰ ਬਣਾਉਣ
ਇੱਕ ਮਿੰਟ ਯਾਰ, ਤੁਸੀਂ ਪਿੱਛੇ ਰਹੋ।
ਇਹ ਬੰਦੇ ਮੇਰੇ ਹੀ ਆਉਣਗੇ ਨਾਲ।
ਇੱਕ ਮਿੰਟ ਯਾਰ।
ਬਣਾ ਲਿਓ ਵੀਡੀਓ,
ਇਹ ਬੰਦੇ
ਗੱਲ ਕਰ। ਓਏ ਭਰਾ ਹੈ ਆਪਣਾ, ਭਰਾ ਹੈ ਆਪਣਾ।
ਬਾਬਾ ਜੀ, ਜਿੱਥੇ
ਕੱਟ ਦਾਂਗੇ ਵੀਰੇ।
ਤੁਸੀਂ ਰੱਖ ਲਿਓ, ਕੋਈ ਗੱਲ ਨਹੀਂ, ਰੱਖ ਲਿਓ। ਮੈਨੂੰ ਗੱਲ ਕਰ ਲੈਣ ਦਿਓ ਪਲੀਜ਼, ਪਲੀਜ਼।
ਅੱਜ ਜਮਾਂ ਮਾਰਿਆ ਪਿਆ। ਅੱਜ ਤੁਸੀਂ ਗੱਲਾਂ ਨਹੀਂ, ਜੇ ਮੈਂ ਆਜ਼ਾਦ ਹੈ, ਮੇਰੀ ਸੁਣਦੇ ਨਹੀਂ ਤੁਸੀਂ।
ਯਾਰ, ਕਿਉਂ ਨਹੀਂ ਸੁਣਦੇ ਜਦੋਂ ਭਰਾ ਹੈ? ਮੇਰੀ ਗੱਲ ਸੁਣ, ਇੱਕ ਮਿੰਟ ਯਾਰ ਬਾਈ, ਇੱਕ ਮਿੰਟ ਗੱਲ ਕਰ ਲੈਣ ਦਿਓ।
ਬਾਈ ਜੀ, ਗੱਲ ਸ਼ਰੇਆਮ, ਆਪਾਂ ਕੋਈ ਚੋਰੀ ਤਾਂ ਨਹੀਂ ਕਰਦੇ। ਗੱਲ ਫੇਰ ਤੋਂ ਦੱਸ ਰਿਹਾ, ਤੁਸੀਂ ਵੀ ਅੱਖਾਂ 'ਚ ਅੱਖਾਂ ਪਾਓ ਇੱਧਰ ਭਗਵੰਤ ਮਾਨ ਤਰ੍ਹਾਂ। ਇੱਕ ਮਿੰਟ, ਬੰਦੇ ਦੀ, ਬਾਬਾ ਸਾਹਿਬ ਇੱਧਰ ਆਓ, ਤੁਹਾਡਾ ਕੋਈ ਕਸੂਰ ਨਹੀਂ, ਨੇੜੇ ਆ ਜਾ ਯਾਰ, ਮੈਂ ਕਿਹੜਾ ਦੰਦੀਆਂ ਵੱਢੂੰਗਾ ਪੁਲਿਸ ਵਾਲਾ, ਤੂੰ ਸਾਡਾ ਭਰਾ, ਫਿਰ ਕਿੱਡੀ ਗੱਲ ਆ।
ਗੱਲ ਕਰਨੀ ਫਿਰ ਕੈਮਰੇ ਤੇ।
ਨਹੀਂ, ਕੈਮਰੇ ਦੀ ਇੱਕ ਸੁਣ ਲਓ, ਤੁਹਾਡਾ ਕੋਈ ਦੋਸ਼ ਨਹੀਂ ਇਹਦੇ ਵਿੱਚ, ਤੁਸੀਂ ਤਾਂ ਬਾਅਦ ਦੇ ਵਿੱਚ ਆਏ ਆ, ਤੁਸੀਂ ਬਾਅਦ ਦੇ ਵਿੱਚ ਆਏ ਆ, ਤੁਹਾਡਾ ਕੋਈ ਦੋਸ਼ ਨਹੀਂ, ਨਾ ਮੁੰਸ਼ੀ ਸਾਹਿਬ ਤੁਹਾਡਾ। ਇੱਕ ਮਿੰਟ ਸਰਦਾਰ ਸਾਹਿਬ, ਗੱਲ ਕੀ ਹੋਇਆ? ਮੰਡੀ 'ਚ ਪੈਂਦੀ ਆ ਰਾਂਦ, ਰਾਂਦ ਕਿੱਥੋਂ ਪਈ ਆ? ਦੋ ਗੱਟਿਆਂ ਤੋਂ। ਉਹ ਕਹਿੰਦਾ, ਚੂੜਿਓ, ਤੁਸੀਂ ਮੇਰੇ ਗੱਟੇ ਚੱਕੇ ਆ। ਉਰੇ ਆ। ਆਹ ਕਹਿੰਦਾ, ਬਾਈ ਅਸੀਂ ਗੁਰਦੁਆਰੇ ਵੜਦੇ ਆ, ਸਾਨੂੰ ਗੱਟਿਆਂ ਦੀ ਲੋੜ ਨਹੀਂ। ਇਹਦੇ ਉਹਨੇ ਮਾਰਿਆ ਚਪੇੜਾ। ਇਹਦਾ ਜਿਹੜਾ ਵੱਡਾ ਭਰਾ ਸੀ, ਉਹ ਜਾ ਕੇ ਛਡਾਉਣ ਗਿਆ, ਮਾਰਿਆ ਵੀ ਨਹੀਂ। ਔਰ ਉਹਨੇ ਕੀ ਕੀਤਾ, ਜਦੋਂ ਛਡਾਉਣ ਗਿਆ, ਉਹਨਾਂ ਨੇ ਪਾ ਲਿਆ ਜੱਫਾ, ਤਗੜੇ ਸੀ ਉਹ, ਘਰੋਂ ਵੀ ਤਗੜੇ। ਉਹਦੇ ਢੂਈ ਦੇ ਵਿੱਚ ਪਤਾ ਨਹੀਂ ਕੀ ਮਾਰਿਆ, ਸਾਰੀਆਂ ਪਾਈਪਾਂ ਚੱਕ ਲਈਆਂ। ਮੇਰੇ ਪਿੰਡ ਦੇ ਬੰਦੇ ਅੱਗੇ ਲੱਗ ਗਏ ਉਹਨਾਂ ਦੇ। ਉਹਨੂੰ ਹੁਣ ਮੈਂ ਐਂਬੂਲੈਂਸ 'ਚ ਵੇਖ ਕੇ ਆਇਆ, ਤੂੰ ਵੀ ਨਾਲ ਸੀ। ਬੰਦੇ ਦੇ ਮੈਂ ਹੱਥ ਖਿੱਚੇ, ਪੁਲਿਸ ਨੂੰ ਮੈਂ ਰੋਕਿਆ। ਇੱਕ ਮਿੰਟ ਜੀ, ਇੱਕ ਮਿੰਟ। ਪੁਲਿਸ ਨੂੰ ਰੋਕਿਆ, ਰਾਹ 'ਚ ਨਹੀਂ ਰੁਕੀ। ਹੁਣ ਵੀਰਾ ਜੀ, ਕਾਰਵਾਈ ਕਰੋਗੇ ਕਿਹਦੇ ਤੇ? ਜਲਾਹਾ ਅੱਜ ਮਰੇ। ਜਿਹੜਾ ਬੰਦਾ ਸੀ ਜਿਹਨੇ ਮਾਰੀ, ਉਹ ਐ ਸਿਰ 'ਚ ਹੱਥ ਰੱਖ ਕੇ, ਨਾ ਕੋਈ ਖੂਨ, ਉਲਟਾ ਮੇਰੇ ਬੰਦਿਆਂ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਐਸਐਚਓ ਕੋਲ ਸੀ, ਐਸਐਚਓ ਕਹਿੰਦਾ ਡਾਂਗਾਂ ਕੱਢੋ ਯਾਰ, ਮਾਰ ਦੋ। ਮੈਂ ਇੱਕ ਗੱਲ ਕਹਿਣਾ।
ਕਿ ਅੱਜ ਸਮਾਂ ਜ਼ਰੂਰ ਦੂਜੀਆਂ ਸਰਕਾਰਾਂ ਦਾ, ਜਿੱਦੇ ਮੇਰਾ ਵਾਹਿਗੁਰੂ ਨੇ ਲਿਆਂਦਾ ਇੰਡੀਆ ਦੇ ਗ੍ਰਹਿ ਮੰਤਰੀ ਬਣਨਾ, ਫਿਰ ਮੈਂ ਦਿਲ ਦੀਆਂ ਲਕੀਰਾਂ ਤੇ ਲਿਖਦਾ ਹੁੰਨਾ। ਅੱਜ ਤੁਹਾਡੇ ਅੰਡਰ ਆ, ਸਾਨੂੰ ਕੁੱਟ ਲਓ ਜੇ ਕੁੱਟਣਾ, ਸਾਨੂੰ ਉਹ ਬੰਦਾ ਲਿਆ ਕੇ ਦਿਓ ਜਿਹੜਾ ਬੰਦਾ ਲੈ ਕੇ ਗਏ ਆ। ਬੰਦਾ ਲਿਆਓ। ਹੁੱਲੜਬਾਜ਼ੀ ਨਹੀਂ ਕਰਨੀ, ਹੁੱਲੜਬਾਜ਼ੀ ਨਹੀਂ ਕਰਨੀ, ਕਾਨੂੰਨ ਦੇ ਦਾਇਰੇ 'ਚ ਰਹੋ।
ਨਹੀਂ, ਨਹੀਂ ਬਾਈ, ਗੱਲ ਸੁਣੋ ਮੇਰੀ।
ਲੈ।
ਉਹ ਬਾਈ ਮੁਲਾਜ਼ਮ ਆਖੀ ਜਾਂਦਾ।
ਉਹਨਾਂ ਨੇ ਤਾਂ ਭਜਾਈ ਆ ਗੱਡੀ, ਉਹਨਾਂ ਨੇ ਤਾਂ ਗੱਡੀ ਭਜਾਈ ਆ।
ਇਹ ਤੇਰੇ ਇਹਨਾਂ ਮੁਲਾਜ਼ਮਾਂ ਨਾਲ ਤੇਰੇ ਨਾਲੋਂ ਜ਼ਿਆਦਾ ਮੇਰੀ ਬਣਦੀ ਆ। ਜਿੱਥੇ ਸਾਥ ਦੇਣ ਦੀ ਲੋੜ ਆਈ ਆ, ਮੈਂ ਦਿੱਤਾ, ਜਿੱਥੇ ਸਹੀ ਕੰਮ ਹੋਇਆ। ਅੱਜ ਗਲਤ ਹੋਇਆ, ਅੱਜ ਮੈਂ ਖਿਲਾਫ ਖੜਾ ਆ। ਆਪਾਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਬਸ ਇੰਨਾ ਪਤਾ ਲੱਗ ਗਿਆ ਓਏ, ਵਾਕਈ ਓ ਭਰਾਵੋ, ਪੈਸੇ ਦੇ ਵਿੱਚ ਜਾਨ ਨਹੀਂ ਹੁੰਦੀ, ਪਰ ਜਾਨ ਅੱਜ ਪਾ ਕੇ ਰੱਖਤੀ। ਜਿਹੜਾ ਗੁਨਾਹਗਾਰ ਸੀ, ਗੱਡੀਆਂ 'ਚ ਬਿਠਾ ਕੇ ਕੱਢੇ। ਵਿਸ਼ਵਦੀਪ ਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਮੇਰੇ ਬੰਦਿਆਂ ਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਮੈਂ ਇੱਥੇ ਆਹ ਪੁਲਿਸ ਸਾਹਿਬ ਦਾ ਦੇਣ ਨਹੀਂ ਦੇ ਸਕਦੇ, ਬੰਦੇ ਨੇ ਸਮਾਂ ਦੀ ਬੰਦਿਆਂ ਨੂੰ ਖਿੱਚਿਆ ਵੀ ਕਿਤੇ ਗੱਡੀ ਨਾ ਉੱਤੇ ਚੜ੍ਹ ਜੇ। ਆਹ ਬੰਦੇ ਦਾ ਮੈਂ ਦੇ, ਆਹ ਵੇਖ, ਜੇ ਤੂੰ ਸਹੀ ਆ, ਮੈਂ ਤੈਨੂੰ ਸਹੀ ਕਿਹਾ ਕਿ ਨਹੀਂ ਕਿਹਾ?
5-7 ਮਿੰਟਾਂ ਗੱਡੀ ਲਾਈ, ਅਸੀਂ ਬਈ ਅਰਨੀਵਾਲ ਬਾਜ਼ਾਰ 'ਚ ਸੀਗੇ।
ਉਹਦੇ ਮਗਰ
ਨਹੀਂ, ਨਹੀਂ, ਮੌਕੇ ਤੇ ਉੱਥੇ ਗਏ ਆ। ਮੰਡੀ ਚੋਂ ਐਸਐਚਓ ਦਾ ਗੱਡੀ ਭਜਾ, ਅਸੀਂ ਵਿਚਲੀ ਗੱਡੀ ਘੱਟੋ ਘੱਟ 120, 130 ਤੇ ਗੱਡੀ ਗਈ।
ਇਹ ਤੁਹਾਡਾ ਸਰਦਾਰ ਸਾਹਿਬ, ਮੈਂ ਤੁਹਾਡੀ ਇਹ ਵੀ ਗੱਲ ਨੂੰ ਦੇਣ ਆ ਕਿ ਤੁਹਾਡੀ ਜਿਹੜੀ, ਇੱਕ ਮਿੰਟ ਮੈਂਬਰਾ ਚੁੱਪ ਕਰ, ਤੁਹਾਡੀ ਜਿਹੜੀ ਗੱਡੀ ਆ 120 ਵਾਲੀ ਹੈ ਵੀ ਨਹੀਂ, ਮੈਂ ਬਿਲਕੁਲ ਮੰਨਦਾ।
ਆਹ ਨਵੀਂ ਗੱਡੀ ਯਾਰ।
ਨਹੀਂ, ਗੱਲ ਤਾਂ ਸੁਣ, ਇਹਦੇ ਬ੍ਰੇਕਾਂ ਚਾਰੇ ਡਿਸਕ ਹੈਗੀਆਂ।
ਮੈਂ ਭਜਾ ਸਕਦਾ।
ਤੁਸੀਂ ਭਜਾ ਸਕਦੇ ਹੋ, ਪਰ ਮੈਂ ਤੁਹਾਡੀ ਇਹ ਦਾਦ ਦਿੰਨਾ, ਤੁਹਾਨੂੰ ਸਲੂਟ ਆ। ਤੁਸੀਂ ਸਾਡੇ ਬੰਦਿਆਂ ਨੂੰ ਕਾਰ ਥੱਲੇ ਆਉਣ ਤੋਂ ਵੀ ਬਚਾਇਆ, ਇਹ ਵੀ ਤੁਹਾਨੂੰ ਸਲੂਟ ਆ। ਤਾਂ ਭਾਈ ਸਾਹਿਬ ਬਾਅਦ ਚ ਆਇਆ, ਇਹ ਕਹਿੰਦੇ ਡਾਂਗਾਂ ਕੱਢੋ, ਲੈ ਖੜੇ ਆ, ਮਾਰ ਦੋ। ਜਿੱਥੇ ਧਰਨਿਆਂ 'ਚ ਖਾ ਲਈਦੀਆਂ, ਤੁਹਾਡੇ ਕੋਲੋਂ ਵੀ ਖਾ ਲੈਂਦੇ ਆ। ਖਹਿਰਾ ਸਾਹਿਬ, ਆ ਧਿਆਨ ਮਾਰੋ, ਚਰਨਜੀਤ ਚੰਨੀ ਜੀ ਧਿਆਨ ਮਾਰੋ। ਓ ਕਾਂਗਰਸ ਵਾਲਿਓ, ਅਕਾਲੀ ਦਲ ਵਾਲਿਓ, ਓ ਭਰਾਵੋ, ਬੀਜੇਪੀ ਵਾਲਿਓ, ਸ਼ਰੇਆਮ ਧੱਕਾ ਅੱਜ ਪੈਸੇ ਦੀ ਚੋਟ ਤੇ। ਅੱਜ ਲੰਘਾ ਗਏ ਬੰਦੇ ਓਏ, ਲੰਘਾ।
ਮੈਂ ਉੱਥੇ ਇਹੀ ਗੱਲ ਕਰਾਂ, ਐਂਬੂਲੈਂਸ ਬੁਲਾਓ।
ਐਂਬੂਲੈਂਸ ਦਾ ਕੀ ਕਰਨਾ ਬੰਦਾ ਸਾਡਾ। ਇੱਕ ਗੱਲ ਹੋਰ ਹੈ, ਮੇਰੀ ਇੱਕ ਗੱਲ ਇਹ ਵੀ ਕਹਿ ਰਿਹਾ, ਇੱਕ ਮਿੰਟ ਅੰਗਰੇਜ਼ ਸਿੰਘ ਜੀ, ਔਨ ਰਿਕਾਰਡ, ਇੱਕ ਮਿੰਟ ਚੁੱਪ ਕਰ, ਔਨ ਰਿਕਾਰਡ ਕਹਿ ਰਿਹਾ, ਇੱਥੇ ਰੀੜ੍ਹ ਦੀ ਹੱਡੀ ਦਾ ਸਾਡੇ ਸਰਕਾਰੀ ਹਸਪੀਟਲਾਂ 'ਚ ਇਲਾਜ ਹੈ ਨਹੀਂਗਾ। ਰੱਬ ਨਾ ਕਰੇ ਉਹਦੇ ਵਿੱਚ ਕੁਝ ਵੀ ਆਉਂਦੀ ਆ। ਐਸਐਚਓ ਸਾਹਿਬ, ਓ ਭੱਟੀਆ, ਜੇ ਅਸੀਂ ਟੱਪਣ ਤੇ ਆ ਗਏ, ਸਾਡੇ ਪੈਸੇ ਦਾ ਬਣਿਆ, ਟੱਪਣ ਦਿਆਂਗੇ। ਇਹ ਇੰਨਾ ਲੁਕੋਣਾ, ਐਸਐਚਓ ਨਾਲ ਸਾਡੀ ਕੋਈ ਦੁਸ਼ਮਣੀ ਨਹੀਂਗੀ, ਭਰਾ ਸਾਡਾ ਉਹ। ਯਾਦ ਰੱਖ ਭੱਟੀ, ਯਾਦ ਰੱਖੀਂ, ਆਉਣ ਵਾਲਾ ਸਮਾਂ Vishavdeep Fazilka ਦਾ, ਇਹ ਮਹਾਰਾਜ ਨੇ ਜੇ ਜਿਉਂਦਾ ਰਿਹਾ ਤਾਂ ਇੰਡੀਆ ਦਾ ਗ੍ਰਹਿ ਮੰਤਰੀ ਬਣਾਉਣਾ, ਯਾਦ ਰੱਖੀਂ। ਇਹ ਮੇਰੀ ਧਿਆਨ ਨਾਲ ਗੱਲ ਸੁਣੋ, ਜਿੱਥੇ ਸਾਥ ਦੇਣ ਦੀ ਲੋੜ ਆਈ ਹੈ ਦਿੱਤਾ।
ਜਿੱਥੇ ਪਰ ਸੱਚ ਤੇ ਤੁਸੀਂ ਇਸ ਗੱਲ ਦਾ ਉਹ ਕਰ ਰਹੇ, ਮੈਂ ਅੱਜ ਤੱਕ ਕਿਸੇ ਨੂੰ ਨਾ ਕਦੇ ਕਿਸੇ ਦੀ ਚੁੰਡੀ ਵਢਾਈ ਹੈ ਤੇ ਨਾ ਮੈਂ ਕਿਸੇ ਦੇ ਵੱਢੀ ਆ। ਅੱਜ ਤੁਹਾਡੀ ਅੰਤੋਲੀ ਉਹ ਮਹਾਰਾਜ ਦੇ ਛੱਤ ਦੇ ਅੱਗੇ ਖੜਾ। ਜੇ ਉਹ ਬੰਦੇ ਦੇ ਕੋਈ ਹਾਨੀ ਪਹੁੰਚਦੀ ਆ, 10-10 ਹਜ਼ਾਰ ਰੁਪਈਆ ਤੁਸੀਂ ਦਿਓਗੇ ਜਿੰਨੇ ਮੁਲਾਜ਼ਮ ਆ। ਆਹ ਮੁੰਸ਼ੀ ਦਾ ਬੰਦਾ ਬੜਾ ਚੰਗਾ, ਐਕਟਰਾਂ ਤੂੰ ਬਣ ਜਣੇ, ਮੈਂ ਤੈਨੂੰ ਉੱਦੇ ਕਿਹਾ ਕਿਹੜੇ ਤੂੰ ਮਹਿਕਮੇ ਚ ਆ ਗਿਆ। 10,000 ਤੈਥੋਂ ਮਹਾਰਾਜ, 10 ਤੁਹਾਡੇ ਤੋਂ, 10-10 ਤੁਹਾਡੇ ਤੋਂ, ਤੁਸੀਂ ਇਲਾਜ ਕਰਾ ਕੇ ਦੇਣਾ ਹੋਊਗਾ। ਤੇ ਜਿਹੜਾ ਉਹ ਕੋਈ ਦੇ ਦੂ ਕੇ ਤੁਹਾਨੂੰ ਲੰਘ ਗਿਆ, ਤੁਹਾਡੇ ਤਾਂ ਪੱਲੇ ਕੱਖ ਨਹੀਂ ਪੈਣਾ। ਆ ਤੁਹਾਡਾ SHO ਮੁੱਛਾਂ ਤੇ ਹੱਥ ਫੇਰੂਗਾ। ਨਹੀਂ, ਨਹੀਂ, ਇੱਕ ਮਿੰਟ ਬਾਈ, ਸੱਚ ਗੱਲ ਕਰ, ਸੱਚ ਗੱਲ ਕਰ। ਮਾਰ ਦੋ, ਬੇਸ਼ੱਕ ਦੀ ਕੱਢੋ ਅਸਲਾ, ਸਾਡੇ ਗੋਲੀ ਮਾਰੋ। ਇੱਕ ਮਿੰਟ, ਮੇਰੀ ਗੱਲ
ਇੱਥੇ ਗੁੱਸਾ ਲੱਗਦਾ ਕਿ
ਇੱਥੇ ਗੁੱਸਾ ਲੱਗਿਆ ਸਿਰ ਤੇ। ਇੱਕ ਮਿੰਟ ਯਾਰ, ਗੱਲ ਕਰਨ ਦਿਓ।
ਕੋਈ ਖੜੇ ਵੀ ਰਹਿ ਕੇ ਆਇਆ 5 ਸਾਲ।
ਤੁਹਾਡੀ ਮੈਂ, ਇੱਕ ਮਿੰਟ, ਇੱਕ ਮਿੰਟ, ਫਿਰ ਇੱਕ ਮਿੰਟ। ASI ਸਾਹਿਬ, ਜਿੱਥੇ ਬੰਦਾ ਸਲਾਹੁਣਾ ਪਊਗਾ, ਤੁਹਾਡੀ ਮੈਂ ਬਹੁਤ ਕਦਰ ਕਰਦਾ, ਪਰ ਮੈਂ ਤੁਹਾਨੂੰ ਇਹ ਨਹੀਂ ਕਿਹਾ, ਆਖਾਂ ਧੀ ਨੂੰ ਨੌਵੇਂ ਤੂੰ ਕੰਨ ਕਰੀਂ, ਜਿਹਨੇ ਲਏ ਉਹ ਆਪੇ ਵੇਖੇ। ਉਹ ਸਿਰ ਤੇ ਹੱਥ ਰੱਖ ਕੇ, ਨਹੀਂ ਮੇਰੇ ਵੀਰ ਜੀ।
ਇੱਕ ਮਿੰਟ ਗੱਲ ਸੁਣ, ਇੱਕ
ਮੰਡੀ ਚੋਂ ਸਾਡੇ ਕੋਲੋਂ ਹੱਸ ਕੇ ਗਏ ਆ। ਮੁੰਸ਼ੀ ਜੀ, ਬੰਦੇ ਮਿਲਾ ਲਿਆਓ ਆਪਣੇ। ਇੱਕ ਜਲਾਲਾਬਾਦ ਦੇ MLA Goldy Kamboj ਜੀ, ਭਰਾ ਜੀ, ਤੁਹਾਨੂੰ ਬੇਨਤੀ ਆ, ਸ਼ਰੇਆਮ ਧੱਕਾ ਹੋ ਰਿਹਾ। ਉਹ ਗਰੀਬ ਬਿਠਾਤਾ ਬੰਦੇ, ਉਹ ਕਾਰ ਚੜਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕੀਤੀ? ਸੱਚੀ ਸੱਚ ਦੱਸ। ਨਹੀਂ, ਇੱਕ ਮਿੰਟ ਯਾਰ, ਚੁੱਪ, ਤੁਸੀਂ ਬੋਲੋ ਨਾ।
ਮੈਂ ਖਿੱਚੇ ਬਾਈ।
ਹਾਂ, ਖਿੱਚੇ ਨਾ। ਕਾਰ ਚੜਾਉਣ ਦੀ ਕੋਸ਼ਿਸ਼ ਕੀਤੀ, ਬੰਦੇ ਉਹਨਾਂ ਦੇ ਵੀ ਇੱਥੇ ਖੜੇ ਆ, ਕੋਈ ਦਿੱਕਤ ਨਹੀਂ, ਮੈਨੂੰ ਪਤਾ, ਪਰ ਯਾਦ ਰੱਖ ਲਓ, ਹੁਣ ਸਮਾਂ ਨਹੀਂ ਮੇਰਾ, ਜਿਸ ਦਿਨ ਆ ਗਿਆ ਭਾਈ ਮੈਂ ਦਿਲ ਤੇ ਰੱਖਦਾ।
ਉਹਨਾਂ ਦੇ ਪੀਪੇ ਵੱਜੇ, ਕੰਨ ਪਾਟੇ ਪਏ ਆ।
ਬਾਈ ਜੀ, ਕੰਨ ਪੱਟ, ਉਹ ਵੇਖਿਆ ਫਿਰ ਗੱਲ ਆਖੇ ਦੁਖੇ ਢਿੱਡ ਤੇ ਫੜ ਲਿਆ ਸਿਰ। ਉਹ ਇੱਥੇ ਸਿਰ ਤੇ ਹੱਥ ਰੱਖ ਕੇ ਲੈ ਕੇ ਗਿਆ ਉਹ ਸਿਰ ਤੇ, ਕੰਨ ਤੇ। ਬਾਈ ਜੇ ਮੁੰਸ਼ੀ ਜੀ ਤੁਸੀਂ ਬਾਅਦ ਚ ਆਏ ਆ, ਉਹ ਬੇਲੀ ਆਪਣਾ ਦੂਜਾ ਹੀ ਬਾਅਦ ਚ ਆਇਆ। ਤੁਹਾਡਾ ਮੈਂ ਤੁਹਾਨੂੰ ਕੁਝ ਨਹੀਂ ਕਹਿ ਸਕਦਾ ਕਿਉਂਕਿ ਆਏ ਤੁਸੀਂ ਬਾਅਦ ਚ ਆ। ਉਹ ਸਿਰ ਤੇ ਹੱਥ ਐਂ ਰੱਖ ਕੇ ਗਿਆ ਸਾਨੂੰ, ਮੈਨੂੰ ਕਹਿੰਦਾ ਵਿਸ਼ਵਦੀਪ ਆ ਵੇਖੋ। ਗੱਲ ਕਰੋ ਅਫਸਰ, ਅਸੀਂ ਬਾਹਰ ਖੜੇ ਆ, ਤੁਸੀਂ ਜਾ ਕੇ, ਅਸੀਂ ਆਰਾਮ ਨਾਲ ਖੜੇ ਆ, ਆਰਾਮ ਨਾਲ ਖੜੇ ਆ, ਅਸੀਂ ਆਰਾਮ ਨਾਲ ਖੜੇ ਆ। ਗਰੀਬ ਦਾ ਕੋਈ ਇਲਾਜ ਨਹੀਂ, ਗਰੀਬ ਬਾਈ ਜਮਾਂ ਮਾਂਜੇ ਗਏ। ਜਿਹੜਾ ਬੰਦਾ ASI ਚੰਗਾ, ਜਿਹੜਾ ASI ਚੰਗਾ ਨੂੰ ਚੰਗਾ ਕਵਾਂਗੇ, ਜਿਹੜਾ ਮੰਦਾ ਨੂੰ ਮੰਦਾ ਕਵਾਂਗੇ। ਕੋਈ ਸੱਟ ਨਹੀਂ ਸੀ, ਕੋਈ ਕੁਛ ਨਹੀਂ ਸੀ, ਧੱਕਾ ਹੋ ਗਿਆ, ਸ਼ਰੇਆਮ ਧੱਕਾ ਹੋਇਆ। ਹੁਣ ਮੈਂ ਭਰਾ ਤੈਨੂੰ ਇਹ ਕਹੂੰਗਾ ਕਿ ਆ ਜਿਹੜਾ ਲਾਈਵ ਇੱਥੋਂ ਕੱਟ ਲਓ, ਜਿਹੜੀ ਉਹ ਗੱਲ ਕਰਕੇ ਉਹ ਗੇਟ ਲਾ ਲਿਆ, ਉਹ ਗੇਟ ਲਾ ਲਿਆ, ਦੱਸੋ ਗੇਟ ਲਾ ਲਿਆ। ਓ ਯਾਰ, ਅਸੀਂ ਸਾਡੇ ਕੋਲ ਤੋਪਾਂ, ਉਹ ਭੱਟੀ ਸਾਹਿਬ।
ਹੈਲੋ, ਆ ਗੱਲ ਕਰ, ਆ ਓਪਨ ਕਰਦਾ ਤੈਨੂੰ ਮੈਂ।
ਇੱਕ ਮਿੰਟ ਉਰੇ।
ਆ ਵੀ ਕੈਮਰਾ।
ਬੋਲੀ ਨਾ। ਇੱਕ ਮਿੰਟ, ਇੱਕ ਮਿੰਟ ਚੁੱਪ ਕਰੋ।
ਫਰੀਦਕੋਟ।
ਇੱਕ ਮਿੰਟ। ਹਾਂਜੀ, ਕੀ ਬਣਿਆ ਨਰੇਸ਼? ਚੁੱਪ ਕਰ ਯਾਰ, ਚੁੱਪ ਕਰ।
ਬਾਈ ਵਿਸ਼ਵਦੀਪ, ਇੱਕ ਜਣੇ ਨੂੰ ਤਾਂ ਫਰੀਦਕੋਟ ਰੈਫਰ ਕਰਦੇ ਪਿਆ, ਕਹਿੰਦੇ ਕਿ ਬਈ ਉਹਦੇ ਸਿਰ 'ਚ ਸੱਟ ਜ਼ਿਆਦਾ ਹੈਗੀ ਆ।
ਅੱਛਾ, ਤੇ ਆਪਣੇ ਅੱਗੇ ਦਾ ਕੀ ਬਣਿਆ ਜਿਹਦੀ ਰੀੜ੍ਹ ਤੇ ਹੱਡੀ ਤੇ ਆ?
ਉਹ ਹਜੇ ਜੀ ਲੰਮਾ ਪਿਆ, ਹਜੇ ਬੋਲਦਾ ਨੀ ਪਿਆ, ਉਹਨੂੰ ਚੈੱਕਅਪ ਕਰੀ ਜਾਂਦੇ ਆ ਜੀ, ਉਹ ਹੋਸ਼ 'ਚ ਹੀ ਨਹੀਂ ਆਇਆ ਹਲੇ ਜੀ।
ਓ ਹਾਏ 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 ਹਾਏ, ਆਹ ਵੇਖ ਲਓ, ਮੁੰਸ਼ੀ ਨੂੰ ਸੱਦ ਲਓ, ਆ ਗੱਲ ਸੁਣ ਲਓ, ਉਹ ਰੈਫਰ ਕਰਤੇ ਉਹਨਾਂ ਨੂੰ, ਉਹ ਰੈਫਰ ਕਰਤੇ। ਤੂੰ ਇੱਧਰ ਪਾਸੇ ਹੋ ਜਾ ਤੂੰ। ਮੈਂ ਕਿਹਾ ਹੁੱਲੜਬਾਜ਼ੀ ਨਹੀਂ ਕਰਨੀ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰੋ। ਆਹ ਗੱਲ ਕਰ ਲਓ। ਮੈਂ ਫਿਰ ਕਹਿਣਾ, ਆਹ ਜਿਹੜੇ ਭਾਈ ਪੁਲਿਸ ਵਾਲੇ ਖੜ੍ਹੇ ਆ, ਆਹ ਜਿਹੜੇ ਪੁਲਿਸ ਵਾਲੇ ਖੜ੍ਹੇ ਆ, ਸਾਡੇ ਲਈ ਔਖਾ ਸੌਖਾ ਨਾ ਝਾਕੋ। ਤੁਸੀਂ ਚੰਗਿਆਂ ਦਾ ਤੁਹਾਨੂੰ ਚੰਗੇ ਕਿਹਾ, ਜੇ ਮੰਦਾ ਦਾ ਕੋਈ ਉਹਨੂੰ ਮੰਦਾ ਕਿਹਾ। ਤੂੰ ਚੰਗਾ, ਤੈਨੂੰ ਚੰਗਾ ਕਿਹਾ, ਉਹ ਸਰਦਾਰ ਚੰਗਾ ਖੜ੍ਹਾ, ਚੰਗਾ ਕਿਹਾ। ਠੀਕ ਹੈ, ਗੱਲ ਇਸ ਤਰ੍ਹਾਂ ਦੀ ਆ। ਫੋਨ ਆ ਲੱਗਿਆ ਪਿਆ, ਉਹ ਜਵਾਬ ਦੇਤਾ ਯਾਰ ਉਹਨਾਂ ਨੂੰ।
ਉਹ ਤਾਂ ਮੈਨੂੰ ਪਤਾ ਫੋਨ।
ਜਵਾਬ ਦੇਤਾ ਉਹਨਾਂ ਨੂੰ। ਦੱਸੋ, ਉਹ ਸਿਰ ਇੱਥੋਂ ਐ ਫੜ ਕੇ ਲੈ ਗਿਆ ਯਾਰ, ਉਹ ਪੈਸੇ ਵਾਲਾ ਸੀ। ਲੈ ਐਂ ਕਰੋ ਭਾਈ, ਜਿਨ੍ਹਾਂ ਕੋਲ ਪੈਸਾ, ਜੇਸੀਬੀਆਂ ਖਰੀਦ ਲਓ ਤੇ ਜੇਸੀਬੀਆਂ ਖਰੀਦ ਕੇ ਤੁਸੀਂ ਬੰਦੇ ਮਾਰ ਦਿਓ ਸਾਰੇ, ਗਰੀਬ ਹੈਗੇ ਜਿਹੜੇ ਪਿੰਡਾਂ ਦੇ ਵਿੱਚ। SHO ਸਾਹਿਬ, ਜਵਾਬ ਦੇਤਾ ਉਹਨਾਂ ਨੂੰ, ਜਵਾਬ ਦੇਤਾ ਉਹਨਾਂ ਨੂੰ।
ਕੀ ਬਣੂਗਾ?
ਹਾਂਜੀ ਪਿਆਰਿਓ।
ਮੈਂ ਜ਼ਰੂਰ ਕਰੂੰਗਾ, ਮੈਂ ਤੈਨੂੰ ਕਦੇ ਅੱਗੇ ਨਾ ਕੀਤੀ ਕਿ ਦੱਸੀ?
ਮੈਂ ਤੁਹਾਡਾ ਕਦਰ ਵੀ ਕਰਦਾ, ਪਰ ਉਹ ਬੰਦਿਆਂ ਨੂੰ ਜਵਾਬ ਦੇਤਾ।
ਤੈਨੂੰ ਕਦੇ ਕਿਹਾ ਦੱਸ? ਦੇਖੋ ਛੋਟੇ ਵੀਰ, ਜੋ ਕਹੇਗਾ, ਜੋ ਬਣਦੀ ਕਾਰਵਾਈ ਮੇਰੀ ਕਰੂੰਗਾ।
ਬੰਦੇ ਜਿਹੜੇ ਘੱਲੇ ਉਹਨਾਂ ਨੂੰ ਵਾਪਸ ਬੁਲਾਓ।
ਉਹਦੇ ਸੱਟ ਲੱਗੀ ਹੈ।
ਕਿੱਥੇ ਵੱਜੀ ਸੀ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੁੱਪ ਕਰ, ਚੁੱਪ ਕਰ। ਇੱਕ ਮਿੰਟ, ਇੱਕ ਮਿੰਟ ਵੀਰਾ ਜੀ, ਮੈਨੂੰ SHO ਸਾਹਿਬ ਗੱਲ ਕਰਨਗੇ, ਸਾਡੇ ਪਿਆਰੇ SHO।
ਦੱਸ ਗੱਲ ਸੁਣ।
ਅੱਛਾ।
ਜੇ ਉਹਦੇ ਸੱਟ ਨਾ ਹੋਈ ਤੇ ਮੈਨੂੰ ਕਹਿ ਦੇ ਵੀ ਯਾਰ ਤੂੰ ਤੁਰਿਆ। ਮੈਂ ਕਰ ਲੂੰ, ਉਹ ਬੰਦੇ ਕਿਤੇ ਚਲੇ ਜਾਣਗੇ।
ਅੱਛਾ, ਕੰਨ ਤੇ ਸੱਟ ਸੀ?
ਇੱਥੇ ਲੱਗੀ ਜਾਂ ਕਿ ਸਿਰ ਤੇ ਲੱਗੀ ਸੀ?
ਅੱਛਾ, ਤੇ ਫਿਰ ਬਾਈ ਜੀ, ਉਹ ਸਿਰ ਫੜ ਕੇ ਲੈ ਗਿਆ, ਮੈਨੂੰ ਕੰਨ ਤੇ ਸੱਟ ਕਿਉਂ ਨਹੀਂ ਦਿਸੀ? ਅਸੀਂ ਅੰਨ੍ਹੇ ਹੋ ਗਏ ਸੀ?
ਦੇਖੋ ਗੱਲ, ਤੁਹਾਡੇ
ਮੇਰੀ ਗੱਲ ਦੇਖੋ, ਹੁਣ ਤੇ ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਮੈਂ ਕਹਿੰਦਾ, ਗੱਲ ਸੁਣੋ ਬਾਈ ਜੀ।
ਤੁਸੀਂ ਦਾਖਲ ਕਰਾਇਆ ਨਾ?
ਬੰਦੇ ਦਾਖਲ ਨਹੀਂ ਕਰਾਇਆ, ਉਹਨਾਂ ਨੇ ਸੱਟਾਂ ਮਾਰਨੀਆਂ ਆਪਦੇ, ਉਹ ਮਾਰ ਲੈਣਗੇ।
ਸਾਨੂੰ ਪਤਾ, ਉਹ ਸਾਨੂੰ ਪਤਾ, ਉਹ ਸਾਨੂੰ ਪਤਾ ਹੈ। ਜੇ ਸੱਟ ਐ ਨਹੀਂ ਕਰ ਦੂਗਾ, ਅਸੀਂ ਵੇਖਿਆ, ਜਿਹੜੀ ਸੱਟ ਐ ਲੱਗੀ ਨਾ, ਤੂੰ ਬੜਾ ਹੈ, ਤੈਨੂੰ ਹਰ ਕੰਮ ਦੇ ਵਿੱਚ ਸਾਡੇ ਆਉਣਾ ਤੂੰ, ਉਹਦੇ ਜਿੰਨੀ ਸੱਟ ਲੱਗੀ ਓਨੀ ਹੋਊਗੀ। ਜ਼ਿਆਦਾ ਕਹੂਗਾ ਨਾ, ਜ਼ਿਆਦਾ ਕਹੂਗਾ, ਐ ਨਹੀਂ ਕਿਸੇ ਨੂੰ ਨਹੀਂ ਕਰ।
ਤੁਹਾਡੀ ਕਦਰ ਵੀ ਕਰਦੇ ਆ, ਪਰ ਜਿੱਥੇ
ਅਫਸਰ ਖੜੇ ਆ,
ਇਹ ਕਾਰਵਾਈ ਨਾ ਫਿਰ ਗੱਲ ਕਰਾਂਗੇ, ਕਾਰਵਾਈ ਕਰਾਂਗੇ।
ਪਰ ਉਹ ਬੰਦੇ ਲਿਆ ਕੇ ਦਿਓ ਸਾਨੂੰ ਜਿਹੜੇ ਗਏ।
ਉਹ ਬੰਦੇ ਕਿਤੇ ਨਹੀਂ ਜਾ
ਕਾਰ ਚੜਾਉਣ ਦੀ ਕੋਸ਼ਿਸ਼ ਕੀਤੀ ਬੰਦਿਆਂ ਤੇ।
ਕਿਤੇ ਨਹੀਂ ਜਾ ਸਕਦੇ ਬੇ, ਕਿਤੇ ਨਹੀਂ ਜਾ ਸਕਦੇ।
ਸਾਡੇ ਤੇ ਯਕੀਨ ਹੈ?
ਬਾਈ ਜੀ, ਯਕੀਨ ਤਾਂ ਵੇਖੋ, ਮੇਰੀ ਗੱਲ ਸੁਣੋ।
ਚਲੋ ਆਪਾਂ ਬਹੁਤਾ ਨਹੀਂ ਵਿੱਚ
ਦੇਖੋ, ਵਿਸ਼ਵਾਸ ਜਿਹੜਾ ਤੇਰੇ ਅੱਜ ਤੱਕ ਮੈਂ ਤੈਨੂੰ ਕੋਈ ਉਹੋ ਜਿਹੀ ਗੱਲ ਹੋਈ?
ਮੈਂ ਕਿਹਾ ਆਪਾਂ ਕੋਈ ਗਲਤ ਕੰਮ ਕਿਹਾ ਹੀ ਨਹੀਂ।
ਦੱਸ ਮੈਨੂੰ, ਦੱਸ। ਫਿਰ ਦੱਸ ਮੈਨੂੰ, ਦੱਸ ਮੈਨੂੰ, ਅੱਜ ਤੱਕ ਹੋਈ ਆ? ਜੇ ਮੈਨੂੰ ਦੱਸ, ਜੇ ਕੋਈ ਵੀ ਕਿਸੇ ਸੱਟ ਲੱਗਦੀ, ਮੰਨ ਲਓ ਇੱਥੇ ਮੈਂ ਥਾਣੇ ਕਿਵੇਂ ਰੱਖ ਲਾਂ, ਦੱਸ, ਰੱਖ ਸਕਦਾ ਮੈਂ?
ਤੁਸੀਂ ਨਹੀਂ ਰੱਖ ਸਕਦੇ।
ਨਹੀਂ ਰੱਖ ਸਕਦੇ।
ਪਰ ਉਹ ਸਾਨੂੰ ਵਿਖਾ ਤਾਂ ਸਕਦੇ ਸੀ, ਉਲਟਾ ਕਾਰ ਚੜਾਉਣ ਦੀ ਕੋਸ਼ਿਸ਼
ਉਹ ਨਾ, ਆਪਾਂ ਜਦੋਂ ਰੋਕਦੇ ਸੀ ਗੁੱਥਮ ਗੁੱਥੀ ਕੰਮ, ਲੜਾਈ ਝਗੜਾ ਹੋਣ ਦੀ ਡਰ ਲੜਾਈ ਝਗੜਾ ਹੋਣ ਦੀ ਉਹ ਤੁਹਾਡੀ ਕਿਸੇ ਨੇ ਸੁਣਨੀ ਉਸ ਟਾਈਮ, ਉਸ ਟਾਈਮ ਲੜਾਈ ਝਗੜਾ
ਮੈਂ ਬੈਠਾ ਸੀ। ਆ ਬੰਦੇ ਇਸ ਟਾਈਮ ਮੈਂ ਕਿਹਾ ਚੁੱਪ ਰਹੋ ਤੇ ਚੁੱਪ ਬੈਠੇ।
ਉਹਨਾਂ ਨੂੰ ਜੇ ਨਾ ਜਾਂਦੇ ਤੇ ਜੇ ਵੱਧ ਜਾਂਦਾ, ਹੋਰ ਸੱਟ ਲੱਗ ਜਾਂਦੀ, ਫਿਰ ਆਪਾਂ ਕੀ ਕਰਦੇ ਸੀ? ਉਹ ਤੇ ਲੈ ਗਏ, ਦਾਖਲ ਹੋ ਗਏ। ਜੇ ਕੋਈ ਗੱਲ ਨਹੀਂ, ਜਿਹੜੀ ਬਣਦੀ ਕਾਰਵਾਈ ਉਹ ਹੋਏਗੀ।
ਉਹ ਸੱਟ ਹੁਣ ਮਾਰਨਗੇ ਆਪਦੇ।
ਨਾ, ਨਾ।
ਕੋਈ ਦਿੱਕਤ ਨਹੀਂ।
ਜੇ ਸੱਟ
ਤੇ ਸੱਟ ਵੱਜੀ ਆ। ਹਾਂ, ਇੱਕ ਗੱਲ ਹੋਰ ਕਹਿਣਾ।
ਮਾਰ ਕੇ ਬੈਠੇ।
ਮੈਂ ਇਲੈਕਸ਼ਨ ਲੜਦਾ ਫਿਰਦਾ, ਕੱਲ੍ਹ ਨੂੰ ਮੇਰੇ ਕੋਈ ਆਂਚ ਆਉਂਦੀ ਆ, ਉਹ ਚੀਜ਼ ਦਾ ਜ਼ਿੰਮੇਦਾਰ ਇਹ ਪਿੰਡ ਦੇ ਬੰਦੇ ਹੋਣਗੇ, ਕਿਉਂਕਿ ਉਹਨਾਂ ਦੇ ਬੰਦੇ ਸੁਣੀ ਜਾਂਦੇ ਆ। ਹਾਂ, ਠੀਕ ਆ, ਕਿਤੇ ਉਹ ਕਹਿਣ ਕਿ ਭਾਈ ਆਹ ਬੰਦਾ ਬੋਲਦਾ ਸੀ, ਮੇਰੇ ਪਿੰਡ ਦੇ ਮਸਲੇ ਕਰਕੇ ਨਹੀਂ ਬੋਲਿਆ, ਇੱਕ ਬੰਦੇ ਨੂੰ ਜਵਾਬ ਦੇਤਾ, ਉਹ ਫਰੀਦਕੋਟ ਰੈਫਰ
ਕੋਈ ਗੱਲ ਨਹੀਂ, ਜੋ ਬਣਦੀ ਕਾਰਵਾਈ ਹੋਏਗੀ।
ਮੈਂ ਐਸਐਚਓ ਸਾਹਿਬ ਇਹ ਵੀ ਕਹਿ ਰਿਹਾ, ਔਨ ਰਿਕਾਰਡ ਇਹ ਵੀ ਕਹਿ ਰਿਹਾ ਕਿ ਜੇ ਬੰਦਿਆਂ ਨੂੰ ਰੱਬ ਨਾ ਕਰੇ ਬਾਹਲੀ ਕੋਈ ਖਤਰਨਾਕ ਹੁੰਦਾ ਕੰਮ, ਉਹਦਾ ਲੁਧਿਆਣਿਓਂ ਇਲਾਜ ਹੋਵੇ, ਚੰਡੀਗੜ੍ਹੋਂ ਹੋਵੇ, ਜਿੱਥੋਂ ਵੀ ਹੋਵੇ, ਸਾਨੂੰ ਬੰਦੇ ਠੀਕ ਚਾਹੀਦੇ ਆ। ਸਾਡੀ ਉਹਨਾਂ ਨਾਲ ਕੋਈ ਵੈਰ ਨਹੀਂ।
ਕੋਈ ਗੱਲ।
ਇਹ ਚੀਜ਼ ਦਾ ਇਲਾਜ ਤੁਸੀਂ ਉਹਨਾਂ ਤੋਂ ਕਰਵਾ ਕੇ ਦੇਣਾ ਹੋਊਗਾ। ਸਾਨੂੰ ਬੰਦੇ ਜਿਉਂਦੇ ਚਾਹੀਦੇ ਆ, ਯਾਦ ਰੱਖੋ।
ਬਿਲਕੁਲ, ਕੋਈ ਗੱਲ ਨਹੀਂ।
ਇਹ ਔਨ ਰਿਕਾਰਡ ਕਹਿ ਰਹੇ ਆ, ਲਾਈਵ
ਤੈਨੂੰ ਦੱਸ, ਅੱਜ ਤੱਕ ਤੂੰ ਜਦੋਂ ਸਾਡੇ ਕੋਲ ਆਇਆ, ਕਦੇ ਤੇਰੀ ਹਰ ਗੱਲ ਨਾਲ ਜਿਹੜਾ ਸਹਿਮਤ ਨਹੀਂ ਹੋਏ, ਤੂੰ ਆਹ ਕੰਮ ਹੋਣਾ ਤੇ ਨਹੀਂ ਸਹਿਮਤ ਹੋਏ। ਜੇ ਇਹ ਚੀਜ਼ ਵੀ ਗੱਲ ਹੁਣ ਜੇ ਅਸੀਂ ਭੱਜੇ ਤੇ
ਤੁਸੀਂ ਕਦੇ ਗਲਤ ਕੰਮ ਕੀਤਾ ਨਹੀਂ।
ਨਹੀਂ ਨਾ ਕੀਤਾ।
ਤੇ ਨਾ ਮੇਰੇ ਕਹਿਣ ਤੇ ਕੀਤਾ, ਮੈਂ ਗਲਤ ਕੰਮ ਕਰਾ ਵੀ ਨਹੀਂ ਸਕਦਾ।
ਤੇ ਫਿਰ ਤੈਨੂੰ ਇਹ ਚੀਜ਼
ਜਿੱਥੇ ਤੁਹਾਡਾ ਸਾਥ ਦੇਣ ਦੀ ਲੋੜ ਆਈ, ਆਪਾਂ ਦਿੱਤਾ। ਪਰ ਅੱਜ ਕੰਮ ਮੇਰੀ ਮਾਸੀ ਦਾ ਪੁੱਤ ਇੱਕ, ਉਹ ਛਣੀ ਕਿੱਥੇ ਆ?
ਮੈਂ ਫਿਰ ਅਸੀਂ ਵੀ ਹਾਜ਼ਰ ਹਾਂ ਫਿਰ।
ਇੱਕ ਚਾਚੇ ਦਾ ਪੁੱਤ ਸੀ ਮੇਰਾ, ਉਹਦਾ ਨਹੀਂ ਪਤਾ ਲੈ ਕਿੱਥੇ ਆ ਉਹ।
ਦੇਖੋ, ਜਿਹੜੀ ਵਿਸ਼ਵਜੀਤ, ਜਿਹੜੇ ਤੈਨੂੰ ਕਹਿਤਾ, ਜਿਹੜੀ ਕਾਨੂੰਨੀ ਕਾਰਵਾਈ ਤੇਰੇ ਜਿਵੇਂ ਕਹੇਗਾ ਉਵੇਂ ਹੋਊ, ਜਿਵੇਂ ਕਹੇਗਾ, ਮਤਲਬ ਜਿਵੇਂ ਕਾਨੂੰਨੀ ਕਾਰਵਾਈ ਬਣਦੀ।
ਮੈਨੂੰ ਕਾਨੂੰਨੀ ਕਾਰਵਾਈ ਨਹੀਂ, ਬੰਦੇ ਜਿਉਂਦੇ ਚਾਹੀਦੇ, ਉਹਨਾਂ ਦਾ ਇਲਾਜ ਕਰਾ ਕੇ ਦਿਓ। ਉਹਨਾਂ ਨੂੰ ਫੋਨ ਕਰ ਦਿਓ ਹੁਣੇ।
ਕਰ ਦੇ।
ਬਸ। ਜਿਹੜੇ ਉਹਦੇ ਸੱਟ ਆ, ਮੈਨੂੰ ਪਤਾ ਕਿੱਥੇ ਹੈਗੀ ਆ। ਉਹ ਜੇ ਵੱਧ ਲਾਉਣਗੇ ਤਾਂ ਜ਼ਿੰਮੇਵਾਰ ਮੈਂ ਖੜਾ ਇੱਥੇ ਭੈਣ ਚੋ।
ਵੱਧ ਨਹੀਂ ਲੱਗਣੀ।
ਜੇ ਕੋਈ ਹੋਰ ਲਾਉਂਦਾ, ਮੈਨੂੰ ਪਤਾ ਉਹਦੇ ਸੱਟ ਕਿੱਥੇ ਕਿੱਥੇ ਹੈਗੀ, ਬਾਹਲੀ ਬਾਹਲੀ ਜਿਹੜੀ ਹੈਗੀ ਆ, ਮੈਨੂੰ ਪਤਾ।
ਸਾਨੂੰ ਪਤਾ। ਲੱਗੀ ਆ, ਉਹ ਥਾਣੇ ਬਾਕੀ ਉਹਨੂੰ ਕਹਿੰਦੇ ਇਲਾਜ ਕਰਾਓ
ਜੇ ਵੱਧ ਕਰਨਗੇ ਮੈਂ ਕਹੂੰਗਾ ਵੀ ਨਹੀਂ ਹੈਗੀ।
ਅੱਛਾ, ਮੈਂ ਵੀ ਇੱਕ ਗੱਲ ਕਹਿ ਦਿੰਦਾ, ਬੰਦੇ ਇੰਨੇ ਗਵਾਹ ਬੈਠੇ ਆ, ਸਿਰ ਤੇ ਹੱਥ ਰੱਖ ਕੇ ਲੈ ਕੇ ਗਿਆ, ਕੰਨ ਤੇ ਕੋਈ ਸੱਟ ਨਹੀਂ।
ਨਹੀਂ, ਹੈਗੀ ਆ।
ਇੱਕ ਤਾਂ ਕੰਨ ਤੇ ਹੈਗੀ ਬਾਈ।
ਮੈਂ ਤੈਨੂੰ ਝੂਠ ਮੈਂ ਤੈਨੂੰ ਝੂਠ ਥੋੜ੍ਹਾ ਬੋਲੂੰਗਾ, ਮੈਂ
ਇੱਕ ਤੇ ਕੰਨ ਤੇ ਸੱਟ ਹੈਗੀ ਆ।
ਇਹ ਗੱਲ ਸਹੀ ਦੱਸੋ, ਸਿਰ ਫੁੱਲਿਆ ਸਾਹਿਬ, ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਕਿ ਇੱਥੇ ਹੀ ਕਰ ਲੈਣੇ?
ਉਹ ਗੱਡੀ ਦਾ ਇਹ ਹੈ ਨਾ, ਗੱਲ ਸੁਣ, ਬੱਚਾ ਆਉਂਦੀ ਜੇ ਆਪ ਚ ਜਦੋਂ ਇੱਟੇ ਮਾਰਨ ਲੱਗ ਪਏ
ਆਹ ਬੰਦੇ ਆ, ਤੇਰਾ ਦੇਣ ਨਹੀਂ, ਆਹ ਬੰਦਾ ਜਿਹੜਾ ਇਹਨੇ ਬੰਦੇ ਨੇ ਬਚਾਏ ਆ।
ਜਿਹਦੇ ਇੱਟ ਉਹਦੇ ਸਿਰ ਤੇ ਵੱਜ ਜਾਂਦੀ, ਉਹ ਮੰਡੀਰ ਹੈ, ਮੰਡੀਰ ਦੇ ਵਿੱਚ ਆਪਾਂ ਕਿਸੇ ਰੋਕ ਸਕਦੇ ਕਿਸੇ ਨੂੰ? ਦੱਸੋ, ਆਪਾਂ ਕਿਸੇ ਰੋਕ ਸਕਦੇ ਹਾਂ? ਜੇ ਉਹਦੇ ਸੱਟ ਵੱਜ ਜਾਂਦੀ, ਉਹ ਵੀ ਠੀਕ ਹੈ, ਉਹ ਨਾ ਭਜਾਉਂਦਾ। ਆਪਾਂ ਤਾਂ ਇਹ ਚੀਜ਼ ਨੂੰ ਇਹ ਨਹੀਂ, ਇਹ ਚੀਜ਼ ਚਲੋ ਲੈ ਗਿਆ, ਬਚਾ ਲੈ ਗਿਆ।
ਥੱਲੇ ਨਾ ਆ ਜਾਏ ਯਾਰ ਕੋਈ।
ਹੁਣ ਉਹ ਜੇ ਇਹਦਾ ਮਤਲਬ ਇਹ ਨਹੀਂ ਜੇ ਉਹ ਲੀਡਰ ਆ ਤੇ ਉਹ ਇੱਥੇ ਆ, ਹੁਣ ਉਹਨਾਂ ਦੇ ਮਗਰ ਬੰਦੇ ਤੇ ਬੰਦੇ ਚੜ੍ਹੇ ਆਉਂਦੇ, ਬੰਦੇ ਤੇ ਬੰਦੇ ਚੜ੍ਹੇ ਆਉਂਦੇ।
ਐਂਬੂਲੈਂਸ ਉਹਨਾਂ ਦੀ ਨਹੀਂ ਆਈ, ਗੱਡੀ ਕਿਸੇ ਤੇ ਚੜ੍ਹ
ਐਂਬੂਲੈਂਸ ਤੇ ਚੜਾ।
ਜਿੰਨਾ ਚਿਰ ਐਂਬੂਲੈਂਸ ਨਹੀਂ ਆਈ, ਅਸੀਂ ਗਏ ਨਹੀਂ ਉੱਥੇ।
ਤੇ ਇੱਥੇ ਸਿਰ ਤੇ ਹੱਥ ਰੱਖ ਕੇ ਆ ਗਏ।
ਆਪਦੀ ਗੱਡੀ ਤੇ ਗਏ।
ਆਪਦੀ ਗੱਡੀ ਤੇ ਗਏ, ਐਂਬੂਲੈਂਸ ਕਿਉਂ ਨਹੀਂ?
ਜੇ ਇਹਨਾਂ ਦੀ ਹੁੰਦੀ ਕਾਰਵਾਈ, ਇਹਨਾਂ ਨੇ ਆਪਦੀ ਗੱਡੀ ਤੇ ਲੈ ਜਾਣਾ ਸੀ।
ਮੈਨੂੰ ਕਾਰਵਾਈ ਨਹੀਂ, ਬੰਦੇ ਜਿਉਂਦੇ।
ਬੰਦੇ ਹਟ
ਆਵਾਂਗੇ ਅਸੀਂ, ਅਸੀਂ ਬੈਠੇ।
ਆਪਣੇ ਕੋਈ ਦੁਸ਼ਮਣ ਨਹੀਂ ਗੇ।
ਨਹੀਂ, ਨਹੀਂ।
ਐਸਐਚਓ ਸਾਹਿਬ ਸਾਡੇ ਬੈਠੇ ਆ, ਮੈਂ ਬੈਠਾ। ਤੈਨੂੰ ਸਾਡੇ ਤੇ ਯਕੀਨ ਹੈ?
ਮੁੰਸ਼ੀ ਸਾਹਿਬ,
ਸਾਡੇ ਤੇ ਯਕੀਨ ਹੈ, ਜੇ ਸਾਡੇ ਤੇ ਯਕੀਨ ਹੈ, ਤਾਂ ਦਿਨ ਚੜ੍ਹਨ ਦੇ।
ਗਲਤ ਕੰਮ ਬਿਲਕੁਲ ਨਹੀਂ ਕਰਾਂਗੇ, ਨਾ ਹੋਏਗਾ ਗਲਤ।
ਐਸਐਚਓ ਸਾਹਿਬ, ਮੇਰੀ ਗੱਲ ਸੁਣੋ ਬੜੇ ਗੌਰ ਨਾਲ।
ਜੇ ਤਾਂ ਸਾਡੇ ਤੇ ਯਕੀਨ ਹੈ
ਮੈਂ ਹੁਣ ਉਹ ਬੰਦੇ ਉਹਨਾਂ ਦੇ ਬੈਠੇ ਕਿ ਕਿੰਨਾਂ ਦੇ ਉਹ ਫੋਨ ਕਿਸੇ ਦੇ ਵੀ ਹੋਣ, ਮੈਂ ਤੁਹਾਨੂੰ ਕਹਿ ਰਿਹਾ, ਸਾਨੂੰ ਬੰਦਿਆਂ ਤੇ ਕਾਰਵਾਈ ਨਹੀਂ ਚਾਹੀਦੀ, ਸਾਨੂੰ ਬੰਦੇ ਜਿਉਂਦੇ ਚਾਹੀਦੇ।
ਕਿਸੇ ਦੇ ਆਪਾਂ ਨਹੀਂ ਜਾਣਦੇ ਯਾਰ।
ਉਹਨਾਂ ਨੇ
ਅਸੀਂ ਚੱਲਦੇ ਕਰ ਦੇ।
ਅਸੀਂ ਬੈਠੇ।
ਹਾਂ, ਉਹਨਾਂ ਨੂੰ ਹੁਣੇ ਫੋਨ ਕਰੋ।
ਕਰ ਦੇ, ਕਰ ਦੇ।
ਯਕੀਨ ਕਰਦਾ, ਹੁਣੇ ਫੋਨ ਕਰੋ।
ਆ ਕਰ ਦੇ, ਕਰ ਦੇ।
ਹਾਂ, ਉਹਨਾਂ ਨੂੰ ਕਹੋ ਬੰਦਿਆਂ ਨੇ ਕਿਹਾ ਸਾਨੂੰ ਇਲਾਜ ਕਰਾ ਕੇ ਦਿਓ, ਸਾਡੇ ਪ੍ਰਾਈਵੇਟ ਹਸਪੀਟਲ ਬੰਦੇ
ਚੱਲੇ ਆ ਉੱਥੇ, ਆਪਾਂ ਜਾਣਾ।
ਜਾਣਾ, ਇੱਥੇ ਬੈਠੇ ਹਾਂ, ਸਾਨੂੰ ਬੰਦਿਆਂ ਤੇ ਕਾਰਵਾਈ ਨਹੀਂ, ਸਾਨੂੰ ਬੰਦੇ ਠੀਕ ਚਾਹੀਦੇ ਆ।
ਉੱਥੇ ਚੱਲੇ ਯਾਰ, ਉੱਥੇ ਵੀ ਜਾਣਾ ਆਪਾਂ।
ਅਸੀਂ ਇੱਥੇ ਬੈਠੇ, ਫੋਨ ਤੇ ਕਹਿ ਦਿਓ।
ਪਾਣੀ ਪੀਣਾ ਹੈ?
ਨਹੀਂ, ਅਸੀਂ ਪਾਣੀ ਨਹੀਂ।
ਕੋਈ ਗੱਲ ਭਰਾ, ਚੱਲ ਬਸ ਯਾਰ ਹੁਣ।
ਮਹਾਰਾਜ, ਨਹੀਂ ਨਹੀਂ ਮਹਾਰਾਜ, ਅਸੀਂ ਬਹੁਤ ਦੁਖੀ ਹੋ ਗਏ ਆ। ਸਾਡੇ ਬੰਦੇ ਤੁਸੀਂ ਮੰਜੇ 'ਚ ਵੀ ਪਾ ਤੇ, ਫਿਰ ਵੀ ਬੰਦੇ ਕਢਾ ਤੇ ਕੋਲੋਂ। ਅਸੀਂ ਕੋਈ ਗੋਲੀ ਤਾਂ ਨਹੀਂ ਮਾਰਨ ਲੱਗੇ ਸੀ ਉਹਨਾਂ ਦੇ। ਆ ਜਿਹੜੀ ਬਾਈ ਤੁਸੀਂ ਥਾਣੇ ਵਾਲੀ ਵੀਡੀਓ ਵੇਖ ਕੇ ਹਟੇ ਆ, ਇਹਨੂੰ ਮੈਂ ਅਪਲੋਡ ਨਹੀਂ ਕਰਨਾ ਸੀ। ਇਹਨੂੰ ਅਪਲੋਡ ਕਰਨ ਦੇ ਕਾਰਨ ਦੋ ਸੀ। ਨਹੀਂ, ਮੈਂ ਇਹ ਅਪਲੋਡ ਮੈਂ ਤਾਂ ਨਹੀਂ ਕੀਤੀ ਕਿਉਂਕਿ ਮੈਂ ਥਾਣੇ ਦੇ ਵਿੱਚ ਇਹ ਕਿਹਾ ਸੀ ਕਿ ਮੈਨੂੰ ਕਾਰਵਾਈ ਨਹੀਂ ਚਾਹੀਦੀ ਬੰਦਿਆਂ ਤੇ, ਨਾ ਮੈਂ ਕਾਰਵਾਈ ਪਵਾਉਣੀ ਚਾਹੁੰਦਾ, ਕਿਉਂਕਿ ਕਾਰਵਾਈ ਦੇ ਨਾਲ ਕੁਝ ਨਹੀਂ ਹੋਣਾ ਹੁੰਦਾ। ਉਹੀ ਜੇ ਬੰਦੇ ਠੀਕ ਹੋ ਜਾਂਦੇ, ਆਪਾਂ ਕਾਰਵਾਈਆਂ ਤੋਂ ਕੀ ਲੈਣਾ ਹੁੰਦਾ? ਲੜਾਈਆਂ ਹੋਈਆਂ, ਦੋਨੇ ਧਿਰਾਂ ਦੇ ਸੱਟਾਂ ਵੱਜ ਗਈਆਂ, ਠੀਕ ਆ, ਮਾੜਾ ਸਮਾਂ, ਲੜਾਈ ਮਾੜੀ ਆ। ਪੰਜਾਬ ਨੂੰ ਇਹ ਕਵਾਂਗੇ ਪਹਿਲਾਂ ਤਾਂ ਆਪਸ ਵਿੱਚ ਲੜੋ ਹੀ ਨਾ, ਤੇ ਨਾ ਹੀ ਮੈਂ ਕਿਸੇ ਨੂੰ ਕੋਰਟਾਂ ਕਚਹਿਰੀਆਂ ਦੇ ਵਿੱਚ ਉਲਝਾ ਕੇ ਖੁਸ਼ ਹੁੰਨਾ। ਪਰ ਮੈਨੂੰ ਸੁਣਨ ਦੇ ਵਿੱਚ ਅੱਜ ਇਹ ਮਿਲੀ ਆ ਕਿ ਜਿਹੜਾ ਬੰਦਾ ਉਹ ਆਪਣੇ ਕੀ ਕਹਿੰਦੇ ਹੁੰਦੇ, ਜਿਹੜੇ ਉਹ ਕਾਰ ਆਉਂਦੀ ਆ, ਸਵਿਫਟ ਕਾਰ ਆਉਂਦੀ, ਇੱਕ ਮੁੰਸ਼ੀ ਆਉਂਦਾ, ਹਰਜਿੰਦਰ ਮੁੰਸ਼ੀ ਜਿਹਨੂੰ ਮੈਂ ਕਹਿੰਦਾ, ਬਹੁਤ ਵਧੀਆ ਇਨਸਾਨ ਆ। ਮੈਂ ਉਹਨੂੰ ਕਿਹਾ ਵੀ ਭਾਈ ਤੂੰ ਵਧੀਆ ਬੰਦਾ, ਉਹਦੇ ਨਾਲ ਗੱਲ ਹੋਈ। ਔਰ ਦੂਜਾ ਉਹਦੇ ਨਾਲ ਆਉਂਦਾ, ਇੱਕ ਆਉਂਦਾ ਸਰਦਾਰ ਜੀ ਆਉਂਦਾ ਨਾਲ, ਜਿਹਨੂੰ ਮੈਂ ਬਾਬਾ ਬਾਬਾ ਕਹਿ ਰਿਹਾ ਵੀਡੀਓ ਦੇ ਵਿੱਚ। ਉਹ ਬੰਦਾ ਅੱਜ ਬਹਿ ਕੇ ਚਾਹ ਵਾਲੇ ਕੋਲ ਇਹ ਆਂਹਦਾ, ਉੱਥੇ ਬੰਦੇ ਬੈਠੇ ਸੁਣਨ ਵਾਲੇ ਦੱਸ ਦਿੰਦੇ ਆ, ਆਖੇ ਐਵੇਂ ਇੱਥੇ ਲੇਲੇ ਪੇਪੇ ਕਰੀ ਕੇ ਚੱਕ ਕੇ ਸਿੱਟਿਆ ਹੁੰਦਾ, ਚਾਰ ਮਾਰੀਆਂ ਹੁੰਦੀਆਂ ਤੇ ਐਂ ਕਰ ਦਿੰਦੇ ਤੇ ਵਾਹ ਕਰ ਦਿੰਦੇ। ਮੈਂ ਕਿਹਾ ਲੈ ਫਿਰ ਹੁਣ ਮੈਂ ਅਪਲੋਡ ਕਰੀ ਜਾਂਦਾ ਵੀਡੀਓ, ਤੇ ਚਾਰ ਜਿਹੜੀਆਂ ਮਾਰਨੀਆਂ ਉਹਨੇ ਮਾਰ ਕੇ ਵਿਖਾਵੇ, ਫੇਰ ਕਾਰਵਾਈ ਹੋ ਜੂ ਕੋਈ ਕਾਨੂੰਨੀ ਤੌਰ ਤੇ ਹੁੰਦੀ ਆ, ਜਿੱਥੇ ਅਸੀਂ ਕਾਨੂੰਨੀ ਤੌਰ ਤੇ ਗਲਤ ਹੋਵਾਂਗੇ। ਅਸੀਂ ਕੋਈ ਉੱਤੇ ਅਨੁਸ਼ਾਸਨ ਭੰਗ ਨਹੀਂ ਕੀਤਾ। ਬਸ ਇਹ ਗੱਲ ਕਹੀ ਆ ਵੀ ਜਿਹੜੇ ਤੁਸੀਂ ਬੰਦੇ ਚੱਕ ਕੇ ਲਿਆਂਦੇ ਉੱਥੋਂ, ਇੱਕ ਬੰਦਾ ਡਿੱਗਿਆ ਪਿਆ, ਬੇਇਲਾਜਾ ਪਿਆ, ਤੇ ਦੂਜਾ ਤੁਸੀਂ ਚੱਕ ਕੇ ਲਿਆਂਦਾ ਬੰਦਾ ਜਿਹੜਾ, ਉਹਨੂੰ ਤੁਸੀਂ ਅੰਦਰੋਂ ਹੀ ਭਜਾ ਤਾ ਇਹਨਾਂ ਨੇ, ਕੋਲੋਂ ਹੀ ਭਜਾ ਤਾ। ਸਾਡੇ ਤੇ ਉਲਟਾ ਗੱਡੀਆਂ ਸਾਡੇ ਤੇ ਚੜ੍ਹਦੀਆਂ ਸੀ ਉਹਨਾਂ ਦੀਆਂ। ਤੇ ਨਾ ਮੇਰਾ ਕੋਈ ਉਹਨਾਂ ਨਾਲ ਵੈਰ ਹੈ ਜਿਨ੍ਹਾਂ ਨਾਲ ਲੜਾਈ ਪਈ ਆ। ਮੈਂ ਕਿਹਾ ਵੀ ਭਾਈ ਤੁਸੀਂ ਸਿੱਧਾ ਬਸ ਇਲਾਜ ਕਰਾਓ। ਇਲਾਜ ਉਹਨਾਂ ਨੇ ਕਹਿ ਤਾ ਚਲੋ ਕੋਈ ਗੱਲ ਨਹੀਂ, ਕਰਾ ਦਿੰਦੇ ਆ ਵਿਸ਼ਵਦੀਪ ਸਿੰਘ। ਲੜਾਈ ਹੋ ਗਈ, ਸਾਡੇ ਵੀ ਸੱਟਾਂ ਵੱਜ ਗਈਆਂ ਨੇ। ਮੈਂ ਕਿਹਾ ਯਾਰ ਵੀ ਵੱਜ ਗਈਆਂ, ਵਜਾ ਗਈਆਂ, ਬਹੁਤ ਮਾੜਾ ਹੋਇਆ, ਜਿਹੜਾ ਸਮਾਂ ਸੀ ਲੰਘ ਗਿਆ, ਪਰ ਹੁਣ ਇੱਕ ਦੂਜੇ ਦੀ ਜਾਨ ਬਚਾਓ। ਚਲੋ ਦੂਜੀ ਧਿਰ ਗਰੀਬ ਸੀ ਜਿਹਦੇ ਮਗਰ ਮੈਂ ਗਿਆ ਸੀਗਾ। ਤੇ ਹੁਣ ਉੱਥੋਂ ਦਾ ਜਿਹੜਾ ਬੰਦਾ, ਉਹ ਜਿਹੜਾ ਪੁਲਿਸ ਅਫਸਰ, ਇਹ ਆਂਹਦਾ ਵੀ ਅਸੀਂ ਤਾਂ ਐਂ ਕਰ ਦੇਣਾ ਸੀ, ਆਹ ਕਰ ਦੇਣਾ ਸੀ। ਯਾਰ ਤੁਹਾਡਾ ਜ਼ੋਰ ਉੱਥੇ ਤਾਂ ਚੱਲਦਾ ਨਹੀਂ, ਸ਼ਰੇਆਮ ਤੁਹਾਡੇ ਇੱਥੇ ਆਸੇ-ਪਾਸੇ ਚਿੱਟਾ ਵਿਕੀ ਜਾਂਦਾ, ਕੀ ਕੁਛ ਹੋਈ ਜਾਂਦਾ, ਲੁੱਟਾਂ ਖੋਹਾਂ ਹੋਈ ਜਾਂਦੀਆਂ। ਤੇ ਜਿਹੜੀ ਸ਼ਰੇਆਮ ਇੱਥੇ ਮੈਨੂੰ ਉਹ ਫੇਰ ਆਂਹਦਾ ਨਾ ਕੰਮ ਵੱਧ ਜੂਗਾ, ਮੈਨੂੰ ਵੀਡੀਓ ਬਣਨ ਤੋਂ ਬਾਅਦ ਹੀ ਕਹਿਤਾ ਸੀ ਕੰਮ ਵੱਧ ਜੂਗਾ, ਕਹਿੰਦਾ ਤੇਰੀ ਅਸੀਂ ਇੱਜ਼ਤ ਕਰਦੇ ਆਂ। ਮੈਂ ਕਿਹਾ ਮੈਂ ਵੀ ਇੱਜ਼ਤ ਕਰਦਾ, ਮੈਂ ਕਿਹੜਾ ਕੋਈ ਬਿਨਾਂ ਇੱਜ਼ਤ ਤੋਂ, ਤੁਹਾਡੀ ਬਿਨਾਂ ਵੀ ਇੱਜ਼ਤ ਨਹੀਂ ਕਰਦਾ। ਜਿੱਥੇ ਸਮਾਂ ਹੁੰਦਾ ਗੱਲ ਕਰਨ ਉੱਥੇ ਕਰੀਦੀ ਆ, ਜਿੱਥੇ ਤੁਸੀਂ ਗਲਤ ਹੋ ਤੁਹਾਨੂੰ ਗਲਤ ਕਹੀ ਜਾਂਦੇ ਆ। ਪਰ ਜਿਹੜੀ ਉਹਨੇ ਅੱਜ ਇਹ ਗੱਲ ਕਹੀ ਆ ਕਿ ਅਸੀਂ ਵਾਂਗ ਦੇਣਾ ਸੀ, ਮੈਂ ਬਈ ਹੁਣ ਵੀਡੀਓ ਅਪਲੋਡ ਤਾਂ ਕੀਤੀ ਆ ਵੀ ਲੈ ਫਿਰ ਕੰਮ ਜੇ ਵੱਧਦਾ ਤਾਂ ਵੱਧ ਜਾਵੇ। ਨਾਲ ਮੈਂ ਵੀ ਦੱਸ ਦੇਵਾਂ, ਮੈਨੂੰ CID ਦੇ ਫੋਨ ਆਏ ਸੀ ਵੀ ਕੀ ਸਿਸਟਮ ਹੋਇਆ। ਸਿਸਟਮ ਇਹੀ ਹੋਇਆ ਵੀ ਇਹਨਾਂ ਨੇ ਥਾਣੇ ਦੇ ਵਿੱਚੋਂ ਬੰਦੇ ਭਜਾ ਤੇ। ਮੈਂ ਅਪਲੋਡ ਨਹੀਂ ਕਰਨੀ ਸੀ, ਮੈਂ ਹੁਣ ਕਰੀ ਜਾਂਦਾ ਅਪਲੋਡ। ਤੇ ਆ ਜਿਹੜੀ ਤੁਹਾਨੂੰ ਕਹਿ ਲਓ ਮੈਂ ਰਾਤ ਨੂੰ ਚੱਲਿਆ ਤੇ ਪਿੰਡਾਂ ਦੇ ਵਿੱਚ ਤਾਂ ਅਸੀਂ ਫਿਰਦੇ ਆ, ਮੈਂ ਕਹਿੰਦਾ ਭਾਈ ਵੀ ਗੱਲ ਉਹੀ ਤਾਂ ਪਿੰਡਾਂ ਦੇ ਵਿੱਚ ਕਹਿੰਦੇ ਫਿਰਦੇ ਵੀ ਲੜਾਈਆਂ ਨਾ ਵਧਣ, ਨਾ ਵਧਣ, ਪਰ ਨਹੀਂ, ਤੁਸੀਂ ਹਟਦੇ ਨਹੀਂ ਲੋਕ। ਜਿਹੜਾ ਪੰਜਾਬ ਦੇ ਵਿੱਚ ਸ਼ਰੇਆਮ ਚਿੱਟਾ, ਸਾਡੇ ਜਿਹੇ ਨਾਲ ਕੰਮ ਵੱਧਦਾ, ਤੇ ਜੇ ਤੁਹਾਡਾ ਇੰਨਾ ਹੀ ਕੰਮ ਵੱਧਦਾ, ਤੁਹਾਡਾ ਖੂਨ ਵੱਧਦਾ, ਤੁਹਾਡਾ ਪਾਰਾ ਵੱਧਦਾ, ਤੇ ਉਹ ਚਿੱਟਾ ਵੇਚਣ ਵਾਲਿਆਂ ਤੇ ਵਧਾਓ ਨਾ ਤੁਸੀਂ, ਹੋਰ ਕਿਹਨਾਂ ਤੇ ਵਧਾਓਗੇ? ਐਵੇਂ ਗਰੀਬ ਬੰਦੇ ਨਹੀਂ ਕੁੱਟੀਦੇ ਹੁੰਦੇ, ਐਵੇਂ ਗਰੀਬ ਬੰਦਿਆਂ ਤੇ ਵਾਧੇ ਨਹੀਂ ਕਰਾਈਦੇ ਹੁੰਦੇ। ਔਰ ਮੈਂ ਫਿਰ ਤੋਂ ਕਹਿ ਰਿਹਾ, ਮੈਂ ਵੀਡੀਓ ਅਪਲੋਡ ਨਹੀਂ ਕਰਨੀ ਸੀ। ਜਿਹੜਾ ਉਹ ਬੰਦੇ ਨੇ ਇਹ ਗੱਲ ਕਹੀ ਆ ਨਾ, ਜਿਹੜਾ ਸਰਦਾਰ ਜੀ ਆ ਕਾਰ 'ਚ ਉਤਰਿਆ, ਜਿਹਨੂੰ ਮੈਂ ਬਾਬਾ ਬਾਬਾ ਕਹਿ ਰਿਹਾ, ਧਿਆਨ ਨਾਲ ਸੁਣਿਆ ਜੇ, ਉਹ ਬੰਦੇ ਕਰਕੇ ਮੈਂ ਵੀਡੀਓ ਅਪਲੋਡ ਕਰ ਰਿਹਾ, ਨਹੀਂ ਤਾਂ ਮੈਂ ਨਹੀਂ ਕਰਨੀ ਸੀ। ਲੈ ਜੀ, ਹੁਣ ਆਹ ਵੀਡੀਓ ਅਪਲੋਡ ਹੋ ਗਈ ਆ ਤੇ ਜਿਹੜਾ ਕੰਮ ਵਧਣਾ ਉਹ ਵੱਧ ਜਾਵੇ। ਥਾਣੇ ਅਸੀਂ ਆਉਣਾ, ਕੋਈ ਤੁਹਾਡੇ ਤੋਂ ਅਸੀਂ ਭੀਖ ਮੰਗਣ ਨਹੀਂ ਆਉਂਦੇ। ਸਾਡਾ ਥਾਣਾ, ਉਹ ਥਾਣਾ ਸਾਡੇ ਪੈਸਿਆਂ ਦਾ ਬਣਿਆ ਔਰ ਪਬਲਿਕ ਦੇ ਪੈਸਿਆਂ ਦਾ ਬਣਿਆ। ਪਬਲਿਕ ਦੀ ਤੁਸੀਂ ਗੱਲ ਸੁਣਨ ਵਾਸਤੇ ਬੈਠੇ ਆ। ਜੇ ਤੁਸੀਂ ਪਬਲਿਕ ਦੇ ਨਾਲ ਹੀ ਕੰਮ ਵਧਾਉਣੇ ਆ ਤੇ ਫਿਰ ਅਸਤੀਫਾ ਦੇ ਕੇ ਘਰੇ ਬਹਿ ਜਾਓ, ਇਹ ਗੱਲ ਯਾਦ ਰੱਖ ਲਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇਕਰ ਕੁਝ ਮੈਂ ਗਲਤ ਬੋਲਿਆ ਹੋਵੇ ਪੰਜਾਬ ਦੇ ਲੋਕੋ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ।